ਦੱਸ, ਸਾਨੂੰ ਜਾਨ ਦੀ ਪਰਵਾਹ ਨਹੀਂ, ਜਿਹੜੇ ਤੇਰੇ ਆਕਾ ਨੇ ਨਾ ਸੱਤਿਆਨਾਸ਼ ਮਾਰ ਦਵਾਂਗੇ।
ਕੋਈ ਨਹੀਂ ਵੀਰੇ, ਉਰੀ ਆ। ਉਹ ਜਾਣੇ ਉਹ ਨਹੀਂ ਵੀਰੇ, ਨਹੀਂ ਵੀਰੇ, ਕੋਈ ਨਹੀਂ ਹੈਗਾ। ਉਹ ਵੀਰੇ ਕੋਈ ਨਹੀਂ ਹੈਗਾ ਵੀਰੇ ਯਾਰ, ਕੋਈ ਨਹੀਂ।
ਕਿੱਥੋਂ ਲੈ ਕੇ ਆਉਣਾ ਤੂੰ ਦੱਸ?
ਉਹ ਯਾਰ ਵੀਰੇ ਕਿਸ ਤੋਂ ਨਹੀਂ ਲਿਆ ਸੀ ਭਾਜੀ ਯਾਰ, ਉਹ ਮੁੰਡੇ ਹੀ ਦੇ ਕੇ ਯਾਰ ਵੀਰੇ ਕਸਮ।
ਹੈ ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਪੂਰੇ ਪੰਜਾਬ ਦੀ ਜ਼ਿੰਦਗੀ ਬਰਬਾਦ ਕਰਤੀ।
ਉਹ ਯਾਰ ਵੀਰੇ ਦੱਸ।
ਆ ਮਾਤਾ ਦੇ ਮੰਦਿਰ ਕੋਲ ਖੜੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ? ਉੱਤਰ ਮੇਰਾ ਵੀਰ।
ਵੀਰੇ ਮੇਰੇ ਕੋਲ ਥੋੜੀ ਆ। ਨਾ ਨਾ ਵੀਰੇ, ਸ਼ਰਮ ਨਹੀਂ ਹੈਗੀ ਭੈਣ ਚੋ।
ਤੁਸੀਂ ਫੋਨ ਕਰਕੇ ਬੰਦਾ ਮੰਗਾ ਰਹੇ ਹੋ, ਹੈ? ਤੁਸੀਂ ਕਹਿੰਦੇ ਹੋ ਸਾਡੇ ਕੋਲ ਹੀ
ਉਹ ਖੜਤਾ ਸੀ ਵੀਰੇ, ਸ਼ਰਮ ਨਹੀਂ ਹੈਗੀ ਯਾਰ।
ਹੈ। ਤੁਸੀਂ ਸਾਰਾ ਪੰਜਾਬ ਉਜਾੜਤਾ।
ਵਿੰਦਰ, ਇੱਧਰ ਜੇਬ ਦੀ ਬੜਾ
ਉਹ ਜਾਣੇ ਕੀ ਆ ਜੇਬ 'ਚ ਯਾਰ, ਦੱਸ, ਕੁਝ ਵੀ ਨਹੀਂ ਹੈਗਾ ਯਾਰ। ਉਹ ਪੈਸੇ ਆ ਯਾਰ ਬਾਈ।
ਆ ਦੇਖ,
ਆ ਕੀ ਆ?
ਉਹ ਯਾਰ
ਆ ਕੀ ਆ?
ਚਿੱਟਾ।
ਇੱਕ ਮਿੰਟ, ਇੱਕ ਮਿੰਟ ਖੜ
ਹੱਦ ਹੋ ਗਈ ਵੀਰੇ।
ਉਹ ਇੱਕ ਮਿੰਟ ਖੜ ਜਾ।
ਗੁਰਵਿੰਦਰ, ਇਹ ਕੀ ਆ ਇਹ?
ਹਾਂ ਹਾਂ, ਚਿੱਟਾ
ਕਿਆ ਹੋ ਗਿਆ ਵੀਰੇ? ਉਹ ਚਿੱਟਾ ਨਹੀਂ ਹੈਗਾ ਵੀਰੇ,
ਹੈ,
ਚਿੱਟਾ ਚਿੱਟਾ।
ਚਿੱਟਾ ਕਾਹਨੂੰ ਲਾਵਾਂ
ਮੈਂ ਤੈਨੂੰ ਪਤਾ ਵੀ ਮੈਂ ਕੌਣ ਆ?
ਹੋਰ ਕੀ ਆ? ਤੂੰ ਯਾਰ ਕਦੋਂ ਦਾ ਫੋਨ ਕਰਨ ਲੱਗਿਆ, ਸ਼ਰਮ ਨਹੀਂ ਤੁਹਾਨੂੰ?
ਕਦੋਂ ਵੀਰੇ? ਵੀਰੇ ਉਹ ਕਰਦਾ ਯਾਰ ਫੋਨ, ਅਸੀਂ ਕਰਦੇ ਆ?
ਪੂਰਾ ਪੰਜਾਬ ਉਜਾੜਤਾ ਤੁਸੀਂ।
ਨਹੀਂ, ਅਸੀਂ ਕਰਦੇ ਆ ਕਿਸੇ ਨੂੰ ਦੱਸ ਯਾਰ ਭਾਜੀ।
ਆ ਪਾਇਆ
ਆ ਕੀ ਆ?
ਯਾਰ ਅਸੀਂ ਥੋੜਾ ਪੈਸੇ ਤਾਂ ਦੇ ਦੇ ਵੀਰੇ। ਉਹ ਯਾਰ
ਪੈਸੇ ਮੈਂ ਦਿੰਦਾ।
ਦਿਨਾ ਤੈਨੂੰ ਪੈਸੇ ਦਿੰਨੇ
ਹੱਦ ਹੋ ਗਈ ਬਾਈ, ਪੈਸੇ
ਓਏ, ਤੂੰ ਜਾਣਦਾ ਕੌਣ ਆ ਮੈਂ?
ਆ।
ਨਾ ਯਾਰ ਬਾਈ, ਨਹੀਂ ਯਾਰ।
ਹੈ
ਕੋਈ ਗੱਲ ਨਹੀਂ।
ਉਹ ਚੱਲ ਆਹੀ ਕੋਈ ਨਹੀਂ ਛੱਡੀ ਵੀਰੇ ਪੈਸੇ ਛੱਡ।
ਚਿੱਟਾ ਤੁਹਾਡੇ ਕੋਲ, ਤੁਸੀਂ ਸਾਰਾ ਪੰਜਾਬ ਉਜਾੜਤਾ।
ਇਹ ਕਿੱਥੋਂ ਕੱਢਿਆ ਮੈਂ?
ਉਹ ਨਾ ਨਾ ਵੀਰੇ
ਇਹ ਕਿੱਥੋਂ ਕੱਢਿਆ ਤੂੰ?
ਕਿੱਥੋਂ ਲੈ ਕੇ ਆਇਆ ਇਹ ਦੱਸ?
ਉਹ ਵੀਰੇ ਯਾਰ
ਹੁਣੇ ਹੀ ਤੇਰਾ ਕੰਮ ਕਰ ਦੇਣਾ ਸੀ।
ਓ ਮੈਂ ਇਹ ਕਿੱਥੋਂ ਲੱਤਾ?
ਯਾਰ ਹੱਦ ਹੋ ਗਈ ਭਾਜੀ।
ਤੈਨੂੰ ਪਤਾ ਮੈਂ ਕੌਣ ਆ?
ਨਹੀਂ ਯਾਰ
ਹੈ
ਤੈਨੂੰ ਦੱਸੂਗਾ ਮੈਂ ਤੁਹਾਡਾ। ਇਹ ਕਿੱਥੋਂ ਕੱਢਿਆ ਮੈਂ? ਇਹ ਕਿੱਥੋਂ ਕੱਢਿਆ
ਉਹ ਵੀਰੇ ਯਾਰ ਤੁਸੀਂ ਇੱਥੇ ਉਹ ਨਹੀਂ ਕੱਢੇ।
ਦੱਸ,
ਹੈ?
ਉਹ ਯਾਰ ਵੀਰੇ
ਪਹਿਲਾਂ ਦੱਸ।
ਕਿੱਥੋਂ ਕੱਢਿਆ?
ਓਏ
ਹਾਂਜੀ ਵੀਰੇ, ਉਹ ਵੀਰੇ
ਕਿੱਥੋਂ ਕੱਢਿਆ?
ਦੱਸ, ਸਾਨੂੰ ਜਾਨ ਦੀ ਪਰਵਾਹ ਨਹੀਂ, ਜਿਹੜੇ ਤੇਰੇ ਆਕਾ ਨੇ ਨਾ ਸੱਤਿਆਨਾਸ਼ ਮਾਰ ਦਵਾਂਗੇ।
ਕੋਈ ਨਹੀਂ ਵੀਰੇ, ਉਰੀ ਆ। ਉਹ ਜਾਣੇ ਉਹ ਨਹੀਂ ਵੀਰੇ, ਨਹੀਂ ਵੀਰੇ, ਕੋਈ ਨਹੀਂ ਹੈਗਾ। ਉਹ ਵੀਰੇ ਕੋਈ ਨਹੀਂ ਹੈਗਾ ਵੀਰੇ ਯਾਰ, ਕੋਈ ਨਹੀਂ।
ਕਿੱਥੋਂ ਲੈ ਕੇ ਆਉਣਾ ਤੂੰ ਦੱਸ?
ਉਹ ਯਾਰ ਵੀਰੇ ਕਿਸ ਤੋਂ ਨਹੀਂ ਲਿਆ ਸੀ ਭਾਜੀ ਯਾਰ, ਉਹ ਮੁੰਡੇ ਹੀ ਦੇ ਕੇ ਯਾਰ ਵੀਰੇ ਕਸਮ।
ਹੈ ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਪੂਰੇ ਪੰਜਾਬ ਦੀ ਜ਼ਿੰਦਗੀ ਬਰਬਾਦ ਕਰਤੀ।
ਉਹ ਯਾਰ ਵੀਰੇ ਦੱਸ।
ਆ ਮਾਤਾ ਦੇ ਮੰਦਿਰ ਕੋਲ ਖੜੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ?
ਉਹ ਯਾਰ ਵੀਰੇ ਦੱਸ।
ਦੱਸ ਕਿੱਥੋਂ ਲੈ ਕੇ ਆਇਆ ਦੱਸ?
ਉਹ ਯਾਰ ਵੀਰੇ ਮੁੰਡੇ ਨੇ ਫੜਾਇਆ ਸੀ, ਕਹਿੰਦਾ ਵੀਰੇ।
ਮੇਰੀ ਕਿਹੜੇ ਮੁੰਡੇ ਨੇ ਫੜਾਇਆ?
ਹਾਂਜੀ
ਕਿਹੜੇ ਮੁੰਡੇ ਨੇ ਫੜਾਇਆ ਨਾਲ?
ਤੁਸੀਂ ਕਿਹੜਾ ਕਰਿਆ? ਤੁਸੀਂ ਏਰੀਆ ਗਾਲ ਕੇ ਰੱਖਤਾ ਸਾਡਾ ਚਮਕੌਰ ਸਾਹਿਬ
ਹੈ
ਕਿ ਵੀਰੇ ਅਸੀਂ ਚਮਕੌਰ ਸਾਹਿਬ ਵੀਰੇ
ਹੈ।
ਪੰਜਾਬ ਚਮਕੌਰ
ਅਸੀਂ ਨਹੀਂ ਗਏ।
ਬੁਲਾਓ ਡੀਐਸਪੀ ਨੂੰ ਫੋਨ ਕਰ ਯਾਰ।
ਸਾਹਿਬ ਨਾਲ ਮਾਛੀਵਾੜਾ ਸਾਹਿਬ ਦੋਨੇ ਇਤਿਹਾਸਕ ਧਰਤੀਆਂ ਤੁਸੀਂ
ਨਹੀਂ ਨਹੀਂ ਵੀਰੇ, ਅਸੀਂ ਨਹੀਂ ਕਿਸੇ ਦੇ ਵੀਰੇ।
ਆਹ ਚਿੱਟਾ ਫੜਿਆ ਜੀ ਮੈਂ।
ਉਜਾੜਤੀਆਂ।
ਨਾ ਨਾ
ਕਿਹੜਾ ਪਿੰਡ ਆ ਇਹ?
ਨਾ ਦੱਸ।
ਇਹ ਸ਼ੇਰਪੁਰ ਤੋਂ ਜੀ, ਜ਼ਿਲ੍ਹਾ ਲੁਧਿਆਣਾ, ਥਾਣਾ ਮਾਛੀਵਾੜਾ ਸਾਹਿਬ।
ਉਹ ਵੀਰੇ ਨਾ।
ਹਲਕਾ ਚਮਕੌਰ ਸਾਹਿਬ, ਹਲਕਾ ਸਮਰਾਲਾ।
ਨਾ ਨਾ, ਹਲਕਾ ਚਮਕੌਰ, ਹਲਕਾ ਸਮਰਾਲਾ। ਇਹ ਬੰਦੇ ਦੀ ਜੇਬ ਚੋਂ ਮੈਂ ਚਿੱਟਾ ਫੜਿਆ, ਮੇਰੇ ਨਾਲ ਲੱਗਦੇ ਗਵਾਹ ਨੇ।
ਹਾਂ,
ਤੇ ਹੋਰ ਕਿੱਥੇ ਉਹ 1.5 ਗ੍ਰਾਮ?
ਹਾਂਜੀ ਵੀਰੇ, ਕਿਹੜਾ ਡੇਢ ਕਸਮ ਲੱਗੇ ਵੀਰੇ, ਕੁਛ ਨਹੀਂ ਹੈਗਾ ਵੀਰੇ, ਡੇਢ ਡੂੜ
ਆ ਮੁੰਡਿਆਂ ਨੂੰ ਬੁਲਾਇਆ ਸੀ ਇਹਨਾਂ ਨੇ।
ਓਏ ਬੁਲਾਓ ਨੂੰ, ਸਰਪੰਚ ਨੂੰ ਬੁਲਾਓ ਲਾਈਵ।
ਉਹ ਕਸਮ ਲੱਗੇ ਵੀਰੇ
ਓਏ
ਤੁਸੀਂ
ਕੁਛ।
ਸਰਪੰਚ,
ਉਹ ਵੀਰੇ ਡੇਢ ਡੂੜ ਹੈ
ਗੰਦ ਪਾ ਕੇ ਰੱਖਦਾ ਤੁਹਾਡਾ ਸਾਰਾ ਏਰੀਆ, ਤੁਸੀਂ ਸਾਡਾ ਏਰੀਆ ਗਾਲ ਕੇ ਰੱਖਤਾ। ਜਿਹੜਾ ਮੁੰਡਾ ਆਉਂਦਾ ਇੱਥੇ ਲੁਧਿਆਣੇ ਚ ਆਉਂਦਾ ਹੈ।
ਆ ਕੌਣ ਨੇ ਤੇਰੇ ਨਾਲ? ਕੌਣ ਨੇ ਇਹ?
ਸਰਪੰਚ ਨੂੰ ਫੋਨ ਕਰੋ ਵੀ।
ਇਹ ਤਾਂ ਵੀਰੇ ਹੁਣੇ ਹੁਣੇ ਆਏ ਆ, ਤਾਂ ਵਿਚਾਰੇ ਹੁਣੇ ਆ ਕੇ ਖੜੇ।
ਹੈ ਕੀ ਕਰਦੇ ਆ ਇਹ?
ਇਹ ਤਾਂ ਹੁਣੇ ਆਏ ਸੀ ਵਿਚਾਰੇ।
ਤੂੰ ਬੁਲਾਏ ਨੇ?
ਨਹੀਂ ਨਹੀਂ ਵੀਰੇ, ਮੈਂ ਨਹੀਂ ਬੁਲਾਇਆ। ਉਹ ਮੈਂ ਨਹੀਂ ਬੁਲਾਇਆ। ਉਹ ਇਹ ਨਹੀਂ ਵੀਰੇ, ਇਹ ਨਹੀਂ ਹੈਗੇ।
ਬੀੜੀ ਪੀਣ ਆਇਆ ਤੂੰ?
ਉਹ ਵੀਰੇ ਕੁਛ ਨਹੀਂ ਹੈਗਾ ਵੀਰੇ ਯਾਰ।
ਬੀੜੀ ਕਾਹਦਾ ਪੀਣਾ ਤੂੰ?
ਓਏ
ਪੀਣ ਆਇਆ ਸੀ ਉਦਾਂ ਹੀ ਬਸ, ਮੈਂ ਪੈਗ ਲਾ ਕੇ ਆਇਆ। ਵੀਰੇ ਲਾਣ ਆਇਆ ਵੀਰੇ, ਕੁਛ ਨਹੀਂ
ਹੱਥ ਉੱਪਰ ਕਰ।
ਤੁਸੀਂ ਚੰਗੇ ਕੰਮ ਕਰ ਲੋ ਕੋਈ ਆਪਣੇ ਇਲਾਕੇ। ਓਏ ਇੱਥੇ ਖੜ ਜਾ, ਮੋਟਰਸਾਈਕਲ ਇੱਥੇ ਖੜਾ ਦੇ।
ਓਏ
ਵੀਰੇ, ਇਹ ਤਾਂ ਇਹੀ ਮੁੰਡਾ ਆਇਆ ਮੋਟਰਸਾਈਕਲ ਲੈ ਕੇ, ਮੈਂ ਨਹੀਂ ਲੈ ਕੇ ਆਇਆ।
ਨਾ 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 ਨਾ
ਤੂੰ ਇਹਦੇ ਨਾਲ ਬਹਿ ਕੇ ਆਇਆ,
ਉਹ ਵੀਰੇ ਮੈਂ ਉਰੇ ਕੱਲਾ ਤੁਰ ਕੇ ਆਇਆ, ਮੈਂ ਇਹਨਾਂ ਨਾਲ ਨਹੀਂ ਆਇਆ। ਸਮਾਨ ਦੱਸ ਕਿੱਥੇ ਆ?
ਇੱਥੇ ਖੜਾ ਦੇ ਆਰਾਮ ਨਾਲ, ਬੰਦਾ ਬਣ ਜਾ।
ਉਹ ਵੀਰੇ ਕਿਹੜਾ ਸਮਾਨ ਯਾਰ?
ਆ ਫੜਿਆ ਤਾਂ ਹੈ ਤੇਰੀ ਜੇਬ ਚੋਂ ਮੈਂ
ਓ ਯਾਰ ਵੀਰੇ, ਯਾਰ ਹੱਦ ਹੋ ਗਈ ਭਾਜੀ ਯਾਰ, ਲਾਣ
ਤੇਰੀ ਜੇਬ 'ਚ ਲਾਈਵ ਫੜਿਆ ਸੀ,
ਲਾਈਵ ਫੜਿਆ, ਲਾਈਵ
ਯਾਰ ਲਾਣ ਉਹ ਵੀਰੇ ਲਾਣ ਵਾਸਤੇ ਲੈ ਕੇ ਆਇਆ ਸੀ ਮੁੰਡੇ ਤੋਂ, ਮੈਂ ਕੁਛ ਨਹੀਂ ਵੀਰੇ ਵੇਚਦਾ ਬੂਚਦਾ।
ਲਾਣ ਬਾਅਦ ਤਾਂ ਤੇਰੀਆਂ ਰਿਕਾਰਡਿੰਗਾਂ ਆ ਲੈ।
ਉਹ ਵੀਰੇ ਯਾਰ ਨਹੀਂ
ਸਾਡੇ ਕੋਲ ਸਾਰਾ ਕੁਝ ਪਿਆ
ਤੁਸੀਂ ਤੁਹਾਡੇ ਏਰੀਏ ਨੇ ਮਾਛੀਵਾੜੇ ਥਾਣੇ ਚੋਂ ਇਹੋ ਜਿਹੇ ਨਿਕੰਮੇ ਪੁਲਿਸੀ ਵਿੱਚ ਦੜਾ ਦਰ ਤੁਸੀਂ ਵੇਚ ਰਹੇ, ਤੁਹਾਨੂੰ ਕੀ ਰੋਕ ਨਹੀਂ ਰਿਹਾ?
ਹਾਂਜੀ ਹਾਂਜੀ ਵੀਰੇ ਵੇਚਦਾ ਨਹੀਂ ਹੈਗਾ ਯਾਰ ਵੀਰੇ।
ਹੈ। ਆ ਤੁਹਾਡੇ ਕੋਲ ਗੁਆਂਢ ਪਿੰਡ ਦੇ ਵਿੱਚ ਮੁੰਡਾ ਮਰਿਆ, ਫੌਜੀ ਮੁੰਡਾ ਮਰਿਆ ਤੁਹਾਡੇ ਗੁਆਂਢ ਪਿੰਡ 'ਚ।
ਸਰਪੰਚ ਨੂੰ ਬਾਈ ਜੀ ਫੋਨ ਕਰੋ, ਉਹਨੂੰ ਐਸਐਚਓ ਨੂੰ ਫੋਨ ਕਰ, ਮੈਂ ਲਾਉਣਾ।
ਹਾਂ ਵੀਰੇ ਮਰਿਆ
ਫੋਨ ਕਰ ਪੁਲਿਸ ਵਾਲਿਆਂ ਨੂੰ, ਕਰ
ਤੁਸੀਂ ਫੌਜੀ ਮਾਰਤਾ ਸਾਡੇ ਏਰੀਏ ਦਾ।
ਵੀਰੇ, ਕੁਛ ਨਹੀਂ ਵੀਰੇ, ਕੁਛ ਨਹੀਂ, ਪੈਸੇ ਲੈ ਭਾਜੀ ਯਾਰ।
ਮੇਰਾ ਵੀਰ ਬਣ ਕੇ ਫੋਨ ਕਰ।
ਦੱਸ ਇਹ ਉਰੇ ਲੈ ਗਿਆ ਤੇਰੀ ਐਸੀ ਤੈਸੀ, ਭੱਜਿਆ ਨਾ ਹੈ, ਪਰਚਾ ਦੇਂਗੇ।
ਉਹ ਨਹੀਂ ਵੀਰੇ, ਉਹ ਵੀਰੇ ਭੱਜਦਾ ਨਹੀਂ ਹੈਗਾ ਵੀਰੇ, ਭੱਜਦਾ
ਹਾਂ,
ਦੱਸ ਕਿੱਥੋਂ ਚੱਕਿਆ ਹੈ ਮੈਂ?
ਨਹੀਂ ਹੈ ਵੀਰੇ। ਤੁਸੀਂ ਲਿਆਈ ਉਹਦੇ ਵੀ ਚੱਕਿਆ ਜੇਬ ਚੋਂ ਕੱਢਿਆ।
ਕਾਰੇ ਚੋਂ?
ਕਿੱਥੋਂ ਲੈ ਕੇ ਆਇਆ?
ਕਿਹੜੀ ਜੇਬ ਚੋਂ?
ਕਿੱਥੋਂ ਲੈ ਕੇ ਆਇਆ
ਤੇਰੀ ਚੋਂ।
ਹਾਂਜੀ ਹਾਂਜੀ
ਤੇ ਐਂ ਦੱਸ, ਤੁਹਾਡਾ ਤੇਰੇ ਕੋਲ ਮੇਰੇ ਕੋਲ ਸਬੂਤ ਆ ਤੇਰੇ।
ਹਾਂਜੀ ਵੀਰੇ ਵੇਚਦਾ ਨਹੀਂ ਹੈ ਵੀਰੇ, ਵੇਚਦਾ ਨਹੀਂ ਵੀਰੇ, ਵੇਚਦਾ ਨਹੀਂ ਹੈਗਾ ਸੱਚੀ ਵੀਰੇ।
ਤੂੰ ਚਿੱਟਾ ਵੇਚਦਾ, ਤੂੰ ਸ਼ਰੇਆਮ ਮਾਰ ਮਾਰ ਥੱਪੜ ਮੂੰਹ ਤੂੰ ਚੰਡ ਵੇਚਦਾ। ਤੈਨੂੰ ਦਮਾ ਰਿਕਾਰਡਿੰਗ ਜਾਨੇ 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 ਹਰੇਕ ਫੋਨ ਚ ਜਾਨੇ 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 ਹੈ,
ਉਹ ਵੀਰੇ ਮੁੰਡਾ ਵੀਰੇ ਯਾਰ ਭਾਜੀ ਦੱਸ ਲੈ ਫੇਰ ਉਹੀ ਗੱਲ।
ਹੈ?
ਜਾਨੇ ਜਾਨੇ ਜਾਨੇ।
ਉਹ ਵੀਰੇ ਉਹ ਆਪ ਯਾਰ ਆਪ ਕਰਦਾ ਬਈ ਯਾਰ ਉਹ।
ਬੁਲਾ ਲਓ ਡੀਐਸਪੀ ਨੂੰ, ਗੁਰਵਿੰਦਰ ਫੋਨ ਕਰੋ,
ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ
ਉਹ ਵੀਰੇ
ਗੁਰਵਿੰਦਰ ਫੋਨ ਕਰ।
ਚਾਹੁੰਦੇ, ਤੇਰਾ ਹੁਣੇ ਕੰਮ ਕਰ ਦੇਣੇ ਤੇਰਾ।
ਅਸੀਂ ਭਾਜੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਵੀਰੇ।
ਇੱਕ ਮਿੰਟ ਗੱਲ ਸੁਣੋ, ਤੁਸੀਂ ਜੋ ਵੀ ਗੱਲ ਕਰਨੀ ਹੈ ਸਰਪੰਚ ਸਾਹਮਣੇ ਕਰੋ।
ਓ ਯਾਰ ਤੂੰ ਸਾਡਾ ਸਰਪੰਚ ਨੂੰ ਨਹੀਂ ਪਤਾ ਵੀ ਸਾਡੇ ਪਿੰਡ ਵਿਕਦਾ?
ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ।
ਵੀਰੇ ਯਾਰ
ਸਰਪੰਚ ਨੂੰ ਨਹੀਂ
ਫੋਨ ਕਰ ਡੀਐਸਪੀ ਨੂੰ।
ਵੇਚਦਾ ਨਹੀਂ ਹੈਗਾ
ਪਤਾ ਕਿਹੜਾ ਕਿਹਨੂੰ
ਤੁਸੀਂ ਨਜਾਇਜ਼ ਕਾਹਤੇ ਮੈਨੂੰ ਉੱਥੇ ਉਹ ਕੀਤਾ?
ਕਿਹਨੂੰ
ਮੈਂ ਗਿਰ ਕੇ ਯਾਰ ਮੇਰੇ ਸੱਟ ਲੱਗ ਗਈ।
ਕਿਹਦੇ ਮੈਂ ਲੱਗੀ?
ਲੱਗੀ? ਤੂੰ ਕਦੇ ਭੱਜਿਆ?
ਤੂੰ ਕਾਹਦੇ ਭੱਜਿਆ ਹੈ?
ਵਾਧੋ ਇਹਨਾਂ ਨੂੰ ਪੁੱਛੋ ਵੀ ਇਹ ਗੱਲ ਆ।
ਤੂੰ
ਤੇਰੇ ਸਾਹਮਣੇ ਫੜਿਆ ਨਾ,
ਮੈਂ
ਕਾਹਦੇ ਭੱਜਿਆ?
ਤੇਰੇ ਪਿੰਡ ਦਾ
ਸਰਪੰਚ ਨੂੰ ਬੁਲਾਣਾ।
ਤੇਰੇ ਖਾਤੇ
ਫੜਿਆ ਨਾ।
ਫੜਿਆ ਫੜਿਆ,
ਕਰ ਸਰਪੰਚ ਨੂੰ ਫੋਨ,
ਬੁਲਾ ਸਰਪੰਚ ਨੂੰ, ਬੁਲਾ ਸਰਪੰਚ ਨੂੰ, ਫੋਨ ਕਰ ਫੋਨ।
ਕੀ ਗੱਲ
ਉਰੇ ਆ ਲੈ ਕੇ ਇੱਧਰ।
ਸਰਪੰਚ ਨੂੰ ਬੁਲਾਣਾ ਮੈਂ।
ਕੁਛ ਨਹੀਂ ਦਾ ਵੀਰੇ, ਕੁਛ ਨਹੀਂ ਗਾ
ਤੁਸੀਂ ਸਾਰਾ ਪੰਜਾਬ ਉਜਾੜਤਾ ਹੈ।
ਡੀਐਸਪੀ ਨੂੰ ਫੋਨ ਕਰ, ਡੀਐਸਪੀ ਨੂੰ ਗੁਰਵਿੰਦਰ ਫੋਨ ਕਰ, ਐਸਐਚ ਨੂੰ ਫੋਨ ਕਰ।
ਯਾਰ, ਕਿ ਕੁਛ ਨਹੀਂ ਸੀਗਾ ਭਾਜੀ ਯਾਰ।
ਇੱਕ ਮਿੰਟ ਰੁਕ ਜਾ ਵੀਰੇ, ਮੈਂ ਵੀਡੀਓ ਬਣਾ ਰਿਹਾ।
ਹੂੰ ਵੀਰੇ ਲਾਣ ਵਾਸਤੇ ਰੱਖਿਆ ਸੀ, ਕਿਸ ਨਹੀਂ ਕੀਤਾ ਵੀਰੇ ਅਸੀਂ, ਤੁਹਾਨੂੰ ਐਵੇਂ
ਫੋਨ ਫੜ ਕੇ ਦਾ ਆਪਣੇ ਵਾਲਾ ਫੋਨ ਦੇ ਮੇਰਾ ਵੀਰ ਬਣ ਕੇ।
ਆ ਫੜਿਆ ਕਿਆ?
ਕਹੀਏ ਵੀਰੇ।
ਨਾ ਤੇਰੀ ਜੇਬ ਚੋਂ ਫੜਿਆ ਕਿ ਨਹੀਂ ਫੜਿਆ?
ਹਾਂ ਵੀਰੇ ਲਾਣ ਵਾਸਤੇ ਲਿਆਂਦਾ ਹੋਇਆ ਤਾਂ ਸਿੱਧੀ ਗੱਲ ਆ ਠੀਕ ਆ ਭਾਜੀ।
ਕਿੱਥੋਂ ਲੈ ਕੇ ਆਇਆ ਦੱਸ, ਕਿੱਥੋਂ ਲੈ ਕੇ ਆਇਆ
ਹਾਂਜੀ ਵੀਰੇ,
ਆਪਣਾ ਫੋਨ ਤੋਂ ਇੱਕ ਜਣਾ ਯਾਰ
ਹੈ?
ਇਹ ਵੀਰੇ ਸਾਨੂੰ ਮੁੰਡਾ ਦੇ ਕੇ ਗਿਆ ਸੀਗਾ ਯਾਰ,
ਕੱਟ ਫੋਨ।
ਕਿਹੜਾ ਮੁੰਡਾ ਦੇ ਕੇ ਗਿਆ?
ਮੁੰਡਾ ਸੀਗਾ ਭਾਜੀ ਉਹ ਵੀਰੇ, ਨਾਂ ਨਹੀਂ ਪਤਾ, ਗਿਆਨੀ ਮੁੰਡਾ ਆ
ਨਾ ਦੱਸ ਉਹਦਾ ਨਾ, ਗਿਆਨੀ ਮੁੰਡਾ, ਨੰਬਰ ਦੱਸ
ਕਿੱਥੇ ਦਾ?
ਵੀਰੇ ਇੱਥੇ।
ਉਹਦਾ, ਮੋਬਾਈਲ ਨੰਬਰ ਦੱਸ।
ਉਹ ਨਾ ਵੀਰੇ ਯਾਰ, ਹਾਂ ਵੀਰੇ ਦੱਸ ਦੇ ਉਹ ਯਾਰ ਭਾਜੀ।
ਐਵੇਂ ਹੀ ਆ ਗਿਆ ਉਹ, ਰਾਹ ਜਾਂਦੇ ਨੂੰ ਫੜਾ ਗਿਆ
ਤੁਸੀਂ ਏਰੀਆ ਗਾਲ ਕੇ ਰੱਖਦਾ ਗੁਰਵਿੰਦਰ,
ਨਹੀਂ ਨਹੀਂ ਗੱਲ
ਹੈ
ਭਾਜੀ ਯਾਰ ਲਾਣ
ਸਾਡੇ ਏਰੀਏ ਦੇ ਮੁੰਡੇ
ਵੀਰੇ।
ਵਾਸਤੇ ਲਿਆਂਦਾ।
ਸਾਰੇ ਲੁਧਿਆਣੇ ਜ਼ਿਲ੍ਹੇ ਜਾ ਕੇ ਲੈਣ ਆ।
ਮੇਰਾ ਪਿੰਡ
ਸ਼ੇਰਪੁਰ ਪਿੰਡ ਨੇ ਐਸੀ ਹਲਾ ਲਾਲਾ ਮਚਾਈ ਵੀ ਆ
ਉਹ ਵੀਰੇ
ਬਿਲਕੁਲ,
ਜਿਹੜਾ ਰਹੇ ਰੱਬ ਦਾ ਨਾਂ ਯਾਰ।
ਭਾਜੀ ਯਾਰ ਲਾਣ ਵਾਸਤੇ ਲਿਆਂਦਾ
ਮੇਰਾ ਪਿੰਡ ਖੁਦ 4-5 ਮੁੰਡੇ ਮਰ ਗਏ।
ਦੇ ਆ ਡੀਐਸਪੀ ਦਾ ਨੰਬਰ
ਯਾਰ ਭਾਜੀ।
ਮੈਂ ਦਿੰਦਾ ਇੱਕ ਮਿੰਟ ਵੀਰੇ।
ਮੈਨੂੰ ਦੇ
ਦੱਸ ਕਿਹੜਾ ਮੁੰਡਾ ਪਹਿਲਾਂ, ਨੰਬਰ
ਅਸੀਂ ਵੀਰੇ ਵੇਚਦੇ ਮੁੰਡੇ
ਬਾਈ, ਸਰਪੰਚ
ਮੁੰਡੇ ਦਾ ਬੋਲ।
ਦਾ ਨਹੀਂ ਵੀਰੇ ਪਤਾ, ਸਰਦਾਰ
ਨੂੰ ਬੁਲਾਓ।
ਓਏ ਮੁੰਡੇ ਦਾ ਨੰਬਰ ਬੋਲ ਦੇ, ਤੇਰੀ ਜ਼ਿੰਦਗੀ ਨਾ ਖਰਾਬ ਹੋਵੇ।
ਜਿਹਾ ਵੀਰੇ, ਵੀਰੇ ਯਾਰ ਸਰਦਾਰ ਜਿਹਾ ਮੁੰਡਾ ਆ ਵੀਰੇ। ਮੈਂ ਲਾਉਂਦਾ ਹੀ, ਸਿੱਧੀ ਗੱਲ ਦੱਸਾਂ, ਮੈਂ ਲਾਉਂਦੇ ਸੀ ਭਾਜੀ ਪੰਨੀ ਦੇ।
ਤੂੰ ਐਡਿਕਟਡ ਆ, ਅਸੀਂ ਨਹੀਂ ਚਾਹੁੰਦੇ ਤੇਰੀ ਜ਼ਿੰਦਗੀ ਖਰਾਬ ਹੋਵੇ, ਠੀਕ ਆ?
ਸਹੀ ਗੱਲ ਆ ਭਾਜੀ, ਮੈਂ ਵਿਆਹ ਵਾਲਾ ਬੰਦਾ
ਜਿੰਨਾ ਤੋਂ ਲੈ ਕੇ ਆਨਾ, ਜਿਹੜਾ ਸਮਗਲਰ ਨੇ ਉਹ ਦੱਸ ਦੇ,
ਵੀਰੇ ਯਾਰ, ਸਰਦਾਰ ਜਿਹਾ
ਹਾਂ ਵੀ ਅੜੀ
ਅਸੀਂ ਬਖਸ਼ਣੇ ਨਹੀਂ।
ਯਾਰ ਦਾ ਭਾਜੀ, ਮੈਂ ਤਾਂ ਲਾਉਂਦਾ ਹੁੰਦਾ ਯਾਰ ਭਾਜੀ।
ਦੱਸ, ਇਹ ਬੇਟਾ ਇਹਨੂੰ ਫੋਨ ਕਰਿਆ ਕਰੇ ਕਿਆ ਕਹੇ ਨੇ?
ਇਹਨੇ ਵੀਰੇ ਕਰਿਆ ਵੀਰੇ, ਮੈਂ ਦੇਖ ਮੈਂ ਵੀ ਲਾਉਂਦਾ ਸੀਗਾ, ਇਹ ਵੀ ਮੇਰੇ ਤੋਂ।
ਇੱਕ ਮਿੰਟ, ਕਿਆ ਕਹੇ ਨੇ?
ਹਾਂਜੀ ਭਾਜੀ,
ਕਹਿੰਦਾ ਲੈ ਜਾ ਜੀ ਆ ਕੇ।
ਕਿੰਨਾ ਮੰਗਿਆ?
ਹਾਂਜੀ ਮੈਂ ਹਾਂਜੀ ਦਿਖਾ ਦਿਓ ਭਾਜੀ।
ਇੱਕ ਮਿੰਟ, ਮੇਰੇ ਕੋਲ ਵੀਡੀਓ ਦਿਖਾਵਾਂ ਤੇਰੀ। ਕਿੰਨਾ ਮੰਗਿਆ ਤੈਂ ਤੇ ਹੈ?
ਅੱਧਾ ਜੀ, ਅੱਧਾ ਜੀ,
ਪਹਿਲਾਂ ਕਿੰਨਾ ਕੁ ਫੋਨ ਕਰਿਆ? ਪਹਿਲਾਂ ਜਦੋਂ ਮੈਂ ਪਹਿਲਾਂ ਕਰਵਾਇਆ ਤੇ ਤੋਂ ਫੋਨ 1000 ਦਾ, ਫੇਰ ਤਾਂ ਫੋਨ ਕੀ ਕਰਿਆ?
1000 ਰੁਪਏ ਅੱਧੇ ਨੂੰ।
ਫੇਰ ਮੰਨ ਗਿਆ?
ਹਾਂਜੀ, ਕਹਿੰਦਾ ਲੈ ਜਾ ਕੇ।
ਕਿਆ ਕਹਿੰਦਾ
ਵੀਰੇ ਮੈਂ ਉਹ ਵੀਰੇ ਯਾਰ ਨਹੀਂ ਵੀਰੇ ਵਪਾਰ ਨਹੀਂ ਕਰਦਾ, ਲਾਣ ਵਾਸਤੇ ਵੀਰੇ ਲਿਆਂਦਾ
ਦੱਸ ਕਿੱਥੋਂ ਲੈ ਕੇ ਆਨਾ? ਤੂੰ ਵਪਾਰ ਕਰਦਾ ਚਿੱਟੇ ਦਾ, ਫਿਰ ਤੂੰ ਕਿਵੇਂ
ਬਾਈ?
ਤਾਂ ਇਹਨੇ ਵੀਰੇ ਮੇਰੇ ਤੋਂ ਇੱਕ ਅੱਧੀ ਵਾਰ ਲਿਆ ਵੀਰੇ, ਮੈਂ ਆਪਣੇ ਆਪ ਤੋਂ ਕੱਢ ਕੇ ਲਾਣ ਵਾਸਤੇ
ਕਿਹਾ ਉਹਨੂੰ ਨਹੀਂ ਲਿਆ? ਤੂੰ ਕਿੱਥੋਂ ਲੈ ਕੇ ਆਨਾ ਪਹਿਲਾਂ ਇਹ ਦੱਸ,
ਉਹਨੂੰ ਦੱਸਦਾ ਮੈਂ
ਵੀਰੇ। ਵੀਰੇ ਦੇ ਵੀਰੇ ਨੰਬਰ ਨਹੀਂ ਪਤਾ।
ਨੰਬਰ ਦੱਸ। ਉਹ ਸਾਨੂੰ ਜਾਣ ਦੀ ਪਰਵਾਹ ਨਹੀਂ ਆਪਣੀ ਦੀ, ਤੈਨੂੰ ਮੈਂ ਦੱਸ ਦੇਣਾ ਸਿੱਧੀ ਤਰ੍ਹਾਂ।
ਹਾਂ ਭਾਜੀ ਯਾਰ ਸੁਣ ਤਾਂ ਲਓ ਯਾਰ ਭਾਜੀ। ਯਾਰ ਭਾਜੀ ਤੁਹਾਨੂੰ ਮੈਂ ਕਹੀ ਤਾਂ ਜਾਂਦਾ ਭਾਜੀ, ਮੈਂ ਲਾਉਣ ਵਾਸਤੇ ਲਿਆ ਵੀਰੇ, ਮੈਂ ਭਾਈ ਯਾਰ ਲਾਉਂਦਾ
ਤੁਹਾਨੂੰ ਸ਼ਰਮ ਨਹੀਂ? ਕੋਈ ਚੰਗੇ ਕੰਮ ਕਰ ਲੋ ਹੈ, ਸਮਾਜ ਦੇ ਕੰਮ ਕਰ ਲੋ, ਪਿੰਡ ਦੇ
ਨਹੀਂ ਲਾਉਣਾ ਕਿ ਤੂੰ ਲੋਕਾਂ ਨੂੰ ਮਾਰ ਰਿਹਾ
ਨਹੀਂ, ਕਿਸੇ ਨੂੰ ਨਹੀਂ ਮਾਰਦਾ ਭਾਜੀ, ਮੈਂ
ਹੈ।
ਹੈ?
ਤੂੰ ਸੌਦੇ
ਖੁਦ ਲਾਉਂਦਾ
ਪਹਿਲਾਂ ਤੁਹਾਡਾ ਫੌਜੀ ਮਰਿਆ ਸਾਡਾ ਉਹਨੇ ਸ਼ੇਰ ਪਤੇ ਲੈ ਕੇ ਗਿਆ ਇਹ ਪਿੰਡ ਚੋਂ।
ਕਰ ਰਿਹਾ
ਪਤਾ ਨਹੀਂ ਵੀਰੇ ਯਾਰ ਮੈਂ ਲਾਉਂਦਾ
ਹੈ, ਆ ਨਾਲ ਹੀ ਪਿੰਡ ਆ ਤੁਹਾਡੇ।
ਕਿਹੜਾ ਪਿੰਡ ਸੀ ਉਹ?
ਆ ਜਿਹੜਾ ਆਪਣੇ ਫਤਿਹਪੁਰ ਆ, ਜਿਹੜਾ ਆਪਣੇ ਸਲਾਹਪੁਰ ਦੇ ਨਾਲ ਪਿੰਡ ਫੌਜੀ ਮਰਿਆ ਨੀ,
ਬਾਈ ਜੀ, ਸਰਪੰਚ ਨੂੰ ਬੁਲਾਓ।
ਹਾਂਜੀ ਹਾਂਜੀ ਭਾਜੀ, ਮੇਰੇ ਪਤਾ ਹੀ ਪਤਾ, ਹਾਂ ਪਤਾ ਹੀ ਪਤਾ।
ਘਰ ਵਾਲੀ ਉਹਦੀ ਆਰਮੀ ਦੇ ਉਹਦੇ ਚ ਪੁਲਿਸ ਚ ਸੀਗੀ।
ਕਰਤਾ ਆ ਰਿਹਾ ਇਹ ਬਾਈ।
ਹੈ
ਕੋਈ ਨਹੀਂ ਕੋਈ ਨਹੀਂ।
ਉਹ ਦੋ ਮੜਾ ਡੀਐਸਪੀ ਨੂੰ ਫੋਨ ਲਾ, ਗੁਰਵਿੰਦਰ, ਫੋਨ ਨੰਬਰ ਦੋ ਇਹਨੂੰ। ਆਇਓਗੇ ਲਾਈਵ ਚੱਲਣ ਦੇ।
ਹਾਂ ਹਾਂ, ਇਹ ਚੱਲਦਾ ਵੀਰੇ, ਉਹ ਕੱਟਿਆ ਜਾਣਾ, ਕੱਟਿਆ ਜਾਣਾ ਵੀਰੇ ਆਪਣੇ ਵਾਲੇ ਫੋਨ
ਨਾ ਕਾਹਨੂੰ ਯਾਰ ਭਾਜੀ, ਕਿਆ ਫਾਇਦਾ ਯਾਰ ਭਾਜੀ, ਯਾਰ ਰਹਿਣ ਦੋ ਯਾਰ ਭਾਜੀ।
ਯਾਰ ਵੇਚਦਾ
ਤੋਂ।
ਯਾਰ ਭਾਜੀ ਲਾਉਂਦੇ ਆ ਯਾਰ, ਭਾਜੀ ਲਾਉਂਦੇ ਆ ਯਾਰ, ਲਾਉਂਦੇ ਯਾਰ ਭਾਜੀ, ਕਿਆ ਫਾਇਦਾ ਯਾਰ।
ਜਾਨੇ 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 ਹੈ। ਤੁਸੀਂ ਆ ਤਿੰਨ ਮੁੰਡੇ ਮੈਂ ਕਵਰ ਕਰਾਂ, ਤਿੰਨ ਤੇ ਤਿੰਨ ਇੱਕ ਇੱਕ ਟੀਕਾ ਲਾਉਣੇ, ਇੱਕ ਇੱਕ ਪੁੱਤਾ ਤਿੰਨਾਂ ਦਾ
ਵੀਰੇ ਮੈਨੂੰ ਨਹੀਂ ਪਤਾ ਟੀਕੇ ਲਾਉਂਦੇ ਕੀ ਲਾਉਂਦੇ ਵੀਰੇ, ਪੰਜੀ ਤੇ ਮੈਂ
ਹੈ
ਹੈ।
ਪੀਂਦਾ ਹੀ ਭਾਜੀ ਆਪਾਂ
ਤੁਸੀਂ ਸਾਰਾ ਪੰਜਾਬ ਗਾਲਤਾ, ਸਾਡੇ ਪਿੰਡ
ਤੁਸੀਂ ਗਾਲ ਕੇ ਰੱਖ।
ਕਿਸੇ ਨੂੰ ਨਹੀਂ
ਤੋਂ 5 ਮੁੰਡੇ
ਉਹ ਗੱਲ
ਲਾਇਆ,
ਮਰ ਗਏ।
ਸੁਣ, ਅਸੀਂ ਮਰਨੇ ਤੇ ਨਹੀਂ ਡਰਦੇ,
ਕਿਸੇ ਨੂੰ ਨਹੀਂ ਲਾਉਂਦਾ ਯਾਰ ਭਾਜੀ।
ਹਾਂ,
ਨਾ ਅਸੀਂ ਕੁਝ ਹੋਰ ਕਰਨੇ ਤੇ
ਵੀਰੇ ਯਾਰ ਨਾ ਭਾਜੀ ਯਾਰ,
ਨਾ ਅਸੀਂ ਜੇਲ੍ਹਾਂ ਤੋਂ ਡਰਦੇ ਆਂ,
ਡਰੀਏ। ਤੇਰੇ ਪਿੰਡ ਦੇ ਵਿੱਚ ਆ ਕੇ ਫੜਿਆ ਤੈਨੂੰ।
ਭਾਜੀ ਯਾਰ ਮੈਂ ਸਮਝ ਗਿਆ ਮੈਂ ਭਾਜੀ ਯਾਰ,
ਭੁਲੇਖਾ ਕੱਢ ਦਵਾਂਗੇ ਜਿੱਥੇ ਮਰਜ਼ੀ ਮਿਲੀ, ਤੇ
ਹਾਂ,
ਯਾਰ ਭਾਜੀ
ਜਿੰਨਾ ਤੋਂ ਲੈ ਕੇ ਆਉਣਾ ਉਹਨਾਂ ਨੂੰ ਕਹਿ ਦੀ,
ਸੁਣ ਗਿਆ?
ਠੀਕ ਹੈ ਜੀ, ਕੋਈ ਨਹੀਂ ਸੌਂ ਗਿਆ ਭਾਜੀ ਯਾਰ,
ਇੱਕ ਦੇ ਗੋਲੀ ਮਾਰੂੰਗਾ, ਪਰਿਵਾਰ ਮਾਰ ਕੇ ਰੱਖ ਦਾਂਗੇ ਸਭ ਦਾ।
ਠੀਕ ਹੈ ਨਾ? ਹਾਂ,
ਇਹਦੇ ਭੁਲੇਖੇ ਜਨਮ ਫਿਰਿਆ ਕੋਈ ਵੀ।
ਸੋਰੀ ਯਾਰ ਭਾਜੀ, ਯਾਰ ਭਾਜੀ ਰਹਿਣ ਦੋ ਯਾਰ, ਕਾਹਨੂੰ ਯਾਰ ਭਾਜੀ, ਸੋਰੀ ਯਾਰ ਭਾਜੀ, ਯਾਰ ਤੁਸੀਂ ਤਾਂ ਰਹਿਣ ਦੋ ਯਾਰ
ਕਰੋ ਯਾਰ, ਡੀਐਸਪੀ ਨੂੰ ਫੋਨ ਕਰੋ ਬਾਈ, ਡੀਐਸਪੀ ਦਾ ਨੰਬਰ ਦੋ।
ਵੀਰੇ, ਸਰਪੰਚ ਆਉਣ ਲੱਗਿਆ ਇੱਕ ਮਿੰਟ।
ਭਾਜੀ।
ਸਰਪੰਚ ਨਾਲ ਥੋੜੋ, ਸਰਪੰਚ ਨੇ ਕੰਪਲੇਂਟ ਨਹੀਂ ਕਰੀ ਇਹਦੀ ਵੀ ਇਹ ਵੇਚ ਰਿਹਾ।
ਸਰਪੰਚ ਨੂੰ
ਭਾਜੀ ਵੇਚਦਾ ਕਾਹਨੂੰ ਯਾਰ ਭਾਜੀ, ਯਾਰ ਮੈਂ ਲਾਉਂਦਾ ਯਾਰ ਵੀਰੇ।
ਪਤਾ ਨਹੀਂ ਨਾ ਤੂੰ ਡੀਲ ਕੀਤੀ ਹੈ ਸਾਡੇ ਘਰ ਰਿਕਾਰਡਿੰਗਾਂ ਨੇ। ਉਹ ਬੰਦਾ ਕਹਿ ਰਿਹਾ ਜੋ ਪਹਿਲਾਂ 1000 ਚ ਗੱਲ ਹੋਈ, ਫਿਰ ਕਿਹਾ 500 ਚ,
ਉਹ ਵੀਰੇ ਯਾਰ ਉਹ ਮੇਰੇ ਕੋਲ ਵੀਰੇ ਹਾਂਜੀ ਵੀਰੇ, ਵੀਰੇ ਉਹ ਲਾ ਕੇ ਜਾਂਦਾ ਸੀ ਮੇਰੇ ਕੋਲ, ਪੁੱਛ ਵੀ ਲਓ ਉਹਨੂੰ ਵੀਰੇ।
ਤਾਂ ਫਿਰ ਲੈ ਕੇ ਕਿੱਥੋਂ ਆਣਾ ਤੂੰ?
ਯਾਰ ਮੁੰਡਾ ਯਾਰ ਸਰਦਾਰ ਦਾ ਵੀਰੇ, ਉੱਥੇ ਦਾ ਸ਼ਤਾਬਗੜ੍ਹ ਵੱਲ ਦਾ ਹੀ ਆ ਮੁੰਡਾ ਵੀਰੇ।
ਨਹੀਂ, ਸਾਡਾ ਏਰੀਆ ਚਮਕੌਰ ਸਾਹਿਬ ਹਲਕਾ ਤੁਹਾਡੇ ਲੁਧਿਆਣੇ ਜ਼ਿਲ੍ਹੇ ਦਾ ਗਾਲ ਕੇ ਰੱਖਤਾ।
ਹਾਂਜੀ ਹਾਂਜੀ
ਜਿਹੜਾ ਦੇਖੋ ਸ਼ੇਰਪੁਰ, ਜਿਹੜਾ ਦੇਖੋ ਬੋਬੀ, ਫਲਾਣਾ ਧਮਕਾਣਾ ਸ਼ੇਰਪੁਰ ਜੇ ਬੋ।
ਹਾਂ,
ਤੁਹਾਡੇ ਇਹੀ ਪਿੰਡਾਂ ਦੇ ਆ, ਪੁਲਿਸ ਕੂਰ ਕਰਦੀ ਨਹੀਂ ਹੈ।
ਯਾਰ ਭਾਜੀ ਯਾਰ ਅਸੀਂ ਤਾਂ ਲਾਉਂਦੇ ਸੀਗੇ ਭਾਜੀ ਯਾਰ।
ਲਾਉਂਦਾ ਲਾਉਂਦਾ ਲਾ ਕਿਆ ਉਹਨਾਂ ਨੂੰ ਲੈ ਕੇ ਕਿੱਥੋਂ ਦੱਸ,
ਲੈ ਕੇ ਕਿੱਥੋਂ ਆਣਾ?
ਭਾਜੀ ਯਾਰ
ਲੈ ਕੇ ਕਿੱਥੋਂ ਆਣਾ?
ਸਾਰਾ ਕੁਝ ਮੰਨੇਗਾ। ਕੀ ਕਰਨਾ ਕਰ,
ਉਹ ਬੰਦੇ ਦਾ ਨਾਂ ਦੱਸ ਦੇ,
ਸ਼ਤਾਬਗੜ੍ਹ ਦਾ ਮੁੰਡਾ ਭਾਜੀ, ਕਹੀ ਤਾਂ ਜਾਂਦੇ ਤੁਹਾਨੂੰ
ਕਿਆ ਨਾਂ ਉਹਦਾ?
ਕਿੱਥੇ ਦਾ
ਯਾਰ ਭਾਜੀ।
ਲਾ ਉਹਨੂੰ ਫੋਨ,
ਨਾ ਨੀ ਭਾਜੀ, ਗਿਆਨੀ ਯਾਰ ਮੁੰਡਾ ਤੁਹਾਨੂੰ
ਨਾਂ ਦੱਸ ਦੇ।
ਲਾ ਫੋਨ, ਲਾ ਆਹ ਫੋਨ ਤੇਰਾ
ਨਾਂ ਲਾ, ਉਹਨੂੰ ਫੋਨ ਕਰ, ਆਪਣੇ
ਫੋਨ ਤੁਸੀਂ ਤੁਹਾਡੇ ਕੋਲ
ਕਿੱਥੇ ਫੋਨ ਇਹਦਾ ਬਾਈ?
ਫੋਨ ਤੋਂ ਫੋਨ ਕਰ, ਉਹਨੂੰ ਫੋਨ ਕਰ।
ਫੋਨ।
ਆਏ
ਤੂੰ ਕਹ ਮੈਨੂੰ ਹੋਰ
ਹਾਂ ਹਾਂ,
ਲਾ ਫੋਨ,
ਚਾਹੀਦਾ,
ਖੜ ਜਾ ਭਾਜੀ,
ਕਰ ਫੋਨ,
ਇੱਥੇ ਦੇ ਕੇ ਜਾ।
ਖੜ ਤਾਂ ਜਾਓ ਭਾਜੀ।
ਕਰ ਫੋਨ,
ਆ
ਨਾ ਲਾ ਫੋਨ।
ਕਰ ਫੋਨ।
ਆਪਾਂ ਲਾ ਛੱਡਿਓ ਮਾੜਾ ਭਾਈ, ਫੋਨ ਤਾਂ ਲਾ। ਅਰੇ ਯਾਰ
ਆਇਓ ਆਇਓ ਆਇਓ, ਲਾ ਬੇਲਾ ਕੋਲ ਨਹੀਂ ਓ
ਉਹ ਯਾਰ ਭਾਜੀ ਮੈਂ ਨਹੀਂ ਭਾਈ ਯਾਰ, ਮੈਂ
ਓਏ
ਲਾ ਖੋਲ,
ਭਾਜਦਾ ਨਹੀਂ ਭਾਜੀ। ਆਹ ਦੇਖ ਭਾਈ, ਤੇਰੇ ਸਾਹਮਣੇ ਫੋਨ ਲਾਓ, ਇੱਕ ਮਿੰਟ ਖੜ ਜਾਓ ਯਾਰ। ਤੁਸੀਂ ਕਾਹਦੇ ਭਾਜੀ ਉਹ ਕਰੀ ਜਾਂਦੇ ਆ? ਦੇਖੋ ਯਾਰ ਭਾਈ, ਖੜ ਜਾ, ਉਹ ਖੜਤਾ ਸਹੀ ਭਾਈ, ਖੜ ਜਾ, ਖੜ ਜਾ
ਲਾ ਲਾ ਸਪੀਕਰ ਲਾ ਤੇ ਹੋਰ ਚਾਹੀਦਾ ਅੱਧਾ ਇੱਕ ਚਾਹੀਦਾ।
ਫੋਨ ਕਰ, ਆ ਸਪੀਕਰ ਲਾ।
ਭਾਜੀ, ਕਰ ਤਾਂ ਲੱਗਿਆ ਯਾਰ,
ਤੇਰੇ ਲਾਈਟ ਚ ਆ ਗਈ। ਸੁਣਾ, ਉੱਚੀ ਆਵਾਜ਼ ਕਰ।
ਖੜ ਇੰਨੀ ਕੇ ਭਾਜੀ। ਹੈਲੋ, ਕੀ ਹਾਲ ਹੈ ਵੀਰੇ?
ਕੌਣ ਜੀ?
ਸਾਹਿਬ ਬੋਲਦਾ ਵੀਰੇ, ਸ਼ੀਲਾ ਮੁੰਡਾ
ਕਿਹੜਾ?
ਸ਼ੇਰਪੁਰ ਵਾਲਾ ਭਾਜੀ, ਸ਼ੀਲਾ ਮੁੰਡਾ ਬੋਲਦਾ।
ਸ਼ੀਲਾ?
ਹਾਂਜੀ ਹਾਂਜੀ ਭਾਜੀ।
ਪਤਾ ਨਹੀਂ ਬਈ ਯਾਰ।
ਯਾਰ ਭਾਜੀ ਯਾਰ ਲੈ ਕੇ ਤਾਂ ਗਿਆ, ਭੁੱਲ ਗਿਆ।
ਨੰਬਰ ਇਹ ਬੜੀ ਚੇਂਜ ਕਰ ਕਰ ਗਿਆ ਸੀ।
ਹਾਂਜੀ ਭਾਜੀ।
ਨੰਬਰ ਇਹ ਤੁਹਾਡਾ ਹੀ ਆ?
ਹਾਂਜੀ ਹਾਂਜੀ ਭਾਜੀ, ਮੇਰਾ ਹੀ ਆ।
ਅੱਛਾ।
ਹਾਂ ਹਾਂ ਹਾਂ।
ਸ਼ੁਕਰ
ਉਹ ਭਾਜੀ ਇੱਕ ਇੱਕ ਚਾਹੀਦੀ ਸੀਗੀ।
ਯਾਰ।
ਵੀਰੇ ਹਨਾ, ਤੇ ਦੋ ਕਰ ਲਿਆ ਕਰ ਇਕੱਠੀਆਂ, ਠੀਕ ਆ?
ਹਾਂਜੀ।
ਦੋ ਇਕੱਠੀਆਂ ਕਰ ਲਿਆ ਕਰ।
ਪਾਇਆ ਕਰੋ ਭਾਜੀ, ਦੋ ਦੇ ਦੋ।
ਹੂੰ।
ਦੋ ਦੇ ਦੋ।
ਅੱਛਾ।
ਛੱਡਿਓ ਬਸ। ਹਾਂਜੀ।
ਕਿੱਥੇ ਹੁਣ?
ਮੈਂ ਪਿੰਡ ਸੀਗਾ ਭਾਜੀ।
ਅੱਛਾ, ਇਹ ਨੰਬਰ ਕਿਹਦਾ?
ਇਹ ਮੇਰਾ ਹੀ ਆ ਭਾਜੀ।
ਮੈਂ ਕਿਹਾ ਪਹਿਲਾਂ ਦੂਏ ਤੋਂ ਲਾਇਆ ਸੀ।
ਉਹ ਯਾਰ ਭਾਜੀ ਮੁੰਡੇ ਕੋਲ ਸੀਗਾ, ਉਹ ਮੁੰਡੇ ਦੇ ਫੋਨ ਤੋਂ ਕਰਿਆ ਤਾਂ ਮੈਂ।
ਅੱਛਾ।
ਹਾਂ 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 ਹਾਂ।
ਕੱਲਾ ਹੀ ਆਣਾ?
ਹਾਂਜੀ ਹਾਂਜੀ, ਇਕੱਲਾ ਹੀ ਆਉਂਗਾ। ਹਾਂਜੀ।
ਹੁਣ ਤੇ ਕਿੰਨੀ ਹੁਣ ਫਿਰ ਪੱਕਾ ਦੱਸ ਦੀ, ਇੱਕ ਕਰ ਲਈ ਦੋ ਕਰ।
ਹਾਂ, ਦੋ ਕਰ ਦਿਓ। ਹਾਂ, ਕਿੱਥੇ ਆਣਾ ਭਾਜੀ?
ਠੀਕ ਆ।
ਠੀਕ ਹੈ ਭਾਜੀ।
ਹਾਂ ਵੀ ਵੇਚਦਾ ਬਈ।
ਲਾਉਂਦੇ ਸੀ ਡੈਡੀ।
ਤੇਰੀ ਜੇਬ ਚੋਂ ਕੱਢਿਆ?
ਹਾਂਜੀ, ਲਾਉਂਦੇ ਸੀਗੇ ਅਸੀਂ ਭਾਜੀ।
ਉਹ ਸਬੂਤ ਤੈਨੂੰ ਵੇਚਣੇ ਦਾ ਮੈਂ ਦਊਂਗਾ।
ਹਾਂਜੀ।
ਤੁਸੀਂ ਇਹਦੇ ਫਾਦਰ ਹੋ?
ਹਾਂ, ਫਾਦਰ।
ਇਹਨਾਂ ਨੇ ਜੀ ਸਾਡਾ ਏਰੀਆ ਬਹੁਤ ਗਾਲ ਕੇ ਰੱਖਤਾ। ਅਸੀਂ ਦਰ ਰਾਤ ਤੇ ਚਿੱਟੇ ਤੇ ਕੰਮ ਕਰ ਰਹੇ ਆਪਣੇ ਹਲਕੇ ਦੇ ਵਿੱਚ, ਸ੍ਰੀ ਚਮਕੌਰ ਸਾਹਿਬ ਦੇ ਵਿੱਚ। ਉਹ ਸਾਨੂੰ ਫੜਾਉਣੇ ਬਹੁਤ ਸੌਖੇ ਨੇ। ਇਹ ਜ਼ਿਲ੍ਹਾ ਦੂਆ ਪੈ ਜਾਂਦਾ, ਥਾਣਾ ਦੂਆ ਪੈ ਜਾਂਦਾ। ਬੇੜਾ ਗਰਕ ਕਰਿਆ ਇਸ ਪਿੰਡਾਂ ਨੇ ਸਾਡੇ ਪਿੰਡਾਂ ਦਾ।
ਉਹਨਾਂ ਦਾ ਤਾਂ ਕੀਤਾ ਹੋਇਆ। ਸਾਡੇ ਏਰੀਏ ਚੋਂ ਆਪਣੇ ਚੋਂ ਬੋਲਦਾ ਨਹੀਂ ਜੀ ਕੋਈ, ਮਾਛੀਵਾੜਾ ਸਾਹਿਬ ਚੋਂ, ਇਤਿਹਾਸਕ ਧਰਤੀ ਚੋਂ, ਸਮਰਾਲਾ ਹਲਕੇ ਚੋਂ।
ਤੁਹਾਨੂੰ ਪਤਾ ਨਹੀਂ ਹੈਗਾ।
ਉਹ ਪਤਾ ਨਹੀਂ ਕਿੰਨਾ ਕੁ ਗਾਲਿਆ ਹੋਣਾ।
ਬਾਈ ਜੀ,
ਅਸੀਂ ਇਹਨਾਂ ਵੀਰਾਂ ਨੂੰ ਸਲੂਟ ਕਰਦੇ ਆਂ ਜਿਹੜੇ ਇਹਨਾਂ ਨੇ ਮੁੱਦਾ ਚੱਕਿਆ ਹੋਇਆ।
ਇਹਦੇ ਚਾਚੇ ਦਾ ਮੁੰਡਾ ਦੱਸ ਕੇ ਗਿਆ ਵੀ ਵੇਚਦਾ ਹਟਦਾ ਨਹੀਂ। ਇਹਦੇ ਚਾਚੇ ਦਾ ਮੁੰਡਾ ਹੁਣ ਕਹਿ ਕੇ ਗਿਆ ਵੀ ਬਾਈ ਜੀ ਵੇਚਦਾ ਹੈ, ਬਥੇਰਾ ਸਮਝਾ ਲਿਆ।
ਕੀ ਭਾਜੀ ਕਹਿੰਦਾ ਜੀ।
ਇਹਨੇ ਖੁਦ ਫੋਨ ਲਾਇਆ, ਹੁਣੇ ਫੋਨ ਲਾਇਆ ਜੀ, ਜਿੱਤੋਂ ਲੈਂਦਾ ਇਹ, ਹੁਣੇ ਫੋਨ ਲਾਇਆ ਇਹਨੇ।
ਕੌਣ ਆ ਹੁਣ? ਕੌਣ ਆ ਉਹ ਚਾਚਾ?
ਸਾਡੇ ਕੋਲ ਰਿਕਾਰਡਿੰਗ ਪਈ ਆ, ਵਿਦ ਪ੍ਰੂਫ ਆ ਸਾਡੇ ਕੋਲ।
ਬੰਦੇ ਦੱਸ ਕਿਹੜੇ ਇੱਧਰ ਯਾਰ, ਬੰਦੇ ਉਹ ਵੀ ਦੱਸ। ਮੈਨੂੰ ਪਤਾ ਸਾਰਿਆਂ ਦਾ ਵੀ ਜਿਹੜਾ ਤੁਹਾਡੀ ਪਾਰਟੀ 'ਚ
ਤੁਸੀਂ ਜਵਾਨੀ ਗਾਲਣ ਲੱਗੇ ਹੋਏ ਹੋ।
ਮੈਨੂੰ ਕੋਈ
ਬਾਈ ਜੀ, ਅਸੀਂ ਨੀ ਕੋਈ ਵੇਚਣਾ।
ਲੋਕ ਸਾਡੇ ਵਰਗੇ ਸਮਾਜ ਸੇਵੀ ਹੋ। ਤੁਸੀਂ ਜਿਹੜੇ ਚਿੱਟਾ ਵੇਚਣ ਵਾਲੇ ਹੋ ਜਾਂ ਤੁਹਾਨੂੰ ਜਿਹੜੇ ਸ਼ਹਿ ਦੇਣ ਵਾਲੇ ਨੇ, ਉਹ ਚੰਗੇ ਭਲੇ ਨੇ।
ਅਸੀਂ ਮਰਨੇ ਤੇ ਨਹੀਂ ਡਰਦੇ, ਨਾ ਅਸੀਂ ਉਹ ਤੇ ਡਰਦੇ ਆ ਕਰਨੇ ਤੇ।
ਹੈ ਹਾਂ, ਅਸੀਂ ਮਰਨ ਤੋਂ ਨਹੀਂ ਡਰਦੇ ਮੇਰਾ ਭਰਾ, ਜਾਂ ਪਾਰ
ਕੰਮ ਦੋ ਆ, ਆਰ ਜਾਂ ਪਾਰ।
ਨਾ ਤੇਰੀ ਉਮਰ ਹੈ ਇਹ?
ਦੋ ਕੰਮ ਨੇ ਸਾਡੇ ਕੋਲ।
ਕਿੰਨੀ ਕੁ ਉਮਰ ਹੈ ਤੇਰੀ? ਮੇਰਾ 20 ਸਾਲ ਦਾ ਨਹੀਂ ਹੋਣਾ ਇਹ।
ਨਾ ਨਾ ਜੀ, ਫੌਜੀ ਮਰਵਾਤਾ ਸਾਡਾ ਇਹਨਾਂ ਨੇ ਨਾਲ ਦੇ ਪਿੰਡ ਦਾ।
ਫੌਜੀ ਮਰਵਾਇਆ ਜੀ, ਉਹਦੀ ਘਰ ਵਾਲੀ ਪੁਲਿਸ ਦੇ ਵਿੱਚ ਮੁਲਾਜ਼ਮ, ਉਹ ਵਿਧਵਾ ਕਰਵਾਤੀ, ਬੱਚਾ 8 ਮਹੀਨੇ ਦਾ, ਉਹ ਵਿਚਾਰਾ ਨਾਥ ਕਰਾਤਾ ਇਹਨੇ।
ਕਹੋ ਵੀ ਨਾ ਬਾਪੂ ਜੀ ਨਾਲ ਛੱਡਣੇ ਨੂੰ, ਕਹੋ ਵੀ ਨਾ ਨਾਲ ਤੁਹਾਡੇ ਪਰ ਵੀ ਹੋ ਜਾਣਾ ਸ਼ਾਇਦ ਦੇਣੇ ਦਾ।
ਜਿਹੜਾ ਤੁਹਾਡਾ ਘਰ ਤੇ ਜਾਇਦਾਦ ਜਾਣੀ ਆ, ਉਹ ਅਲੱਗ ਗੱਲ ਆ।
120 ਵੀ ਤੁਹਾਡੇ ਪਰ ਵੀ ਲੱਗ ਜਾਣੀ।
ਨਾ ਨਾ, ਇਹ ਕਰਦਾ ਕੀ ਆ ਚਿੱਟਾ ਵੇਚ ਕੇ, ਜਵਾਨੀ ਗਾਲ ਕੇ ਕਰਦਾ ਕੀ ਆ, ਦੱਸੋ?
ਤੁਸੀਂ ਪੰਚਾਇਤ ਮੈਂਬਰ ਹੋ ਜੀ? ਖੜਾ ਖੜਾ ਹੋ ਵੀਰ,
ਇਹ ਨਾ ਨਾ, ਕੋਈ ਗੱਲ ਨਹੀਂ ਵੀਰੇ, ਆਪਣਾ ਭਰਾ
ਮੈਂ ਉਰੀ ਖੜਾ ਮੋਰੇ।
ਇਹ ਬਹੁਤ ਮਰਦ
ਆ ਇਹ, ਕੋਈ ਗੱਲ ਨਹੀਂ।
ਹਾਂ, ਉਰੀ ਖੜੇ ਆ ਵੀ ਮੈਂਬਰ ਹੈ, ਇਹ ਵੀ ਮੈਂਬਰ ਹੈ।
ਆ, ਖੜੇ ਹੋ ਜਾਓ ਵੀਰ।
ਖੜੇ ਹੋ ਜਾਓ ਮੇਰਾ ਵੀਰ, ਆਪਣੇ ਨਰਕ ਕੱਢਣਾ, ਸਾਨੂੰ ਜਾਨਾਂ ਦੀ ਪਰਵਾਹ ਨਹੀਂ ਹੈਗੀ।
ਆਪਾਂ ਉੱਥੋਂ ਰੋਣਾ, ਫਿਰ ਆਪਾਂ ਰੱਬ ਨੂੰ ਮੰਨਣਾ।
ਆਪਾਂ ਨਹੀਂ, ਆਪਾਂ
ਹਾਂ,
ਇੱਕ ਮੁੰਡੇ ਦੇ ਆੜੀ ਛੱਡ ਦੇ ਕਹਿੰਦਾ।
ਇਹ ਦੋਨੀ ਸ਼ਹੀਦਾਂ ਸਿੰਘਾਂ ਦੀਆਂ ਧਰਤੀਆਂ ਨੇ, ਮਾਛੀਵਾੜਾ ਸਾਹਿਬ ਤੇ ਚਮਕੌਰ ਸਾਹਿਬ,
ਉਰੇ ਨੂੰ ਆਇਓ।
ਸਭ ਕੁਝ ਦੱਸਣਾ ਪੈਣਾ ਜਿਹੜਾ ਤੇਰੇ ਨਾਲ ਤੇ ਉਹ ਵੀ ਤੈਨੂੰ ਦੱਸਣੇ ਪੈਣੇ ਆ।
ਜਿਹੜੀਆਂ ਤੁਸੀਂ ਗਾਲਤੀਆਂ।
ਇਹਦੇ ਬਾਅਦ ਡਾਂਗ ਵੀ ਸਾਰਾ ਕੁਝ ਦੱਸੂ ਇਹ।
ਕੀ ਮਿਲਦਾ? ਅੱਧਾ ਘੰਟਾ, ਘੰਟਾ, 2 ਘੰਟੇ ਨਸ਼ਾ ਰਹਿੰਦਾ ਹੋਊਗਾ, ਉਸ ਤੋਂ ਬਾਅਦ ਕੀ ਕਰਦੇ ਹੋ? ਜਿਹੜਾ ਪੈਸੇ ਦਾ ਨੁਕਸਾਨ ਕਰਦੇ ਹੋ ਕਿਸੇ ਦੀ।